ਆਇਆ ਮੈਂ ਆ ਬੰਦੇ ਲੁੱਟੇ ਆ। ਓਏ ਹੋਏ, ਕਰ ਬੈਕ ਕਰੋ।
ਜਾਣਿਆਂ ਨੇ ਕਰੀਬ ਅੱਧਾ ਕਿਲੋ ਦੇ ਇਹਨਾਂ ਦਾ ਗੋਲਡ ਦਾ ਸਮਾਨ ਸੀ, ਉਹ ਵੀ ਖੋਹ ਕੇ ਲੈ ਗਏ ਨੇ। ਤੇ ਇਸ ਟਾਈਮ 'ਚ ਪਰਿਵਾਰ ਵਾਲੇ ਸਾਰੇ ਜੀ ਇੱਥੇ ਆਏ ਹੋਏ ਨੇ, ਹਾਜ਼ਰ ਨੇ ਹਸਪੀਟਲ ਦੇ ਵਿੱਚ, ਤੇ ਸਾਰੇ ਜਾਣੇ ਹੁਣ ਇਹਨਾਂ ਨੂੰ ਲੈ ਕੇ ਗੁਰੂ ਨਾਨਕ ਹਸਪੀਟਲ ਦੇ ਵਿੱਚ ਚੱਲੇ। ਆਹ ਵੇਖੋ ਸਾਡੇ ਪੁਲਿਸ ਪ੍ਰਸ਼ਾਸਨ ਦਾ ਹਾਲ, ਜਿੱਥੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਗੁੰਡੇ ਖੜੇ ਦੀ ਆ ਸ਼ਹਿ ਦੇਣ ਦੀ।
ਬਾਹਰ ਲੈ ਆ, ਬਾਹਰ ਬਾਹਰ ਆ ਜਾਓ ਭਾਜੀ, ਬਾਹਰ।
ਸੁਲਤਾਨਵਿੰਡ ਰੋਡ ਤੇ।
ਤੇ ਕੀ ਗੱਲਬਾਤ ਹੋਈ ਹੈ ਜਿਹੜੀ ਸੀਸੀਟੀਵੀ ਸਾਹਮਣੇ ਆਈ ਹੈ?
ਭਾਈ ਸਾਡੇ ਭਾਈ ਹੈਗੇ ਆ ਮੁਖੇ ਭਾਈ ਸਾਡੇ ਸਾਧੂ ਸਾਹਿਬ ਹੈਗੇ ਵੱਡੇ, ਉਹ ਘਰੋਂ ਨਿਕਲੇ ਤੇ ਘਰੋਂ ਨਿਕਲਦੇ ਸੀ ਤੇ ਉਹਨਾਂ ਦੇ ਗੁੰਡੇ ਉਹਨਾਂ ਮਗਰ ਲੱਗੇ ਸੀ, ਜਿਵੇਂ ਜਿਵੇਂ ਪਲਾਨ ਕੀਤਾ ਹੁੰਦਾ ਪਹਿਲਾਂ ਹੀ ਪਲਾਨ ਕੀਤਾ ਸੀ। ਤੇ ਉਹ ਕਾਰ ਲਿਆ ਕੇ ਉਹਨਾਂ ਨੇ ਪਿੱਛੋਂ ਮੋਟਰਸਾਈਕਲ ਤੇ ਮਾਰੀ ਬੜੀ ਜ਼ੋਰ ਦੀ, ਤੇ ਬੜੀ ਜ਼ੋਰ ਦੀ ਮਾਰੀ, ਭਾਈ ਡਿੱਗ ਪਏ, ਭਾਈ ਡਿੱਗ ਪਏ ਤੇ ਉਹ ਪਿੱਛੇ ਵੇਖਿਆ ਤੇ ਵਿੱਚੋਂ ਮ- ਕਾਰ ਚੋਂ ਬੰਦੇ ਨਿਕਲੇ, ਉਹਨਾਂ ਨੇ ਕਿਰਪਾਨਾਂ ਫੜੀਆਂ ਸੀ, ਪੰਜ ਛੇ ਬੰਦਿਆਂ ਨੇ ਕਿਰਪਾਨਾਂ ਫੜੀਆਂ ਸੀ, ਹੈਗੇ ਬਾਰਾਂ ਚੌਦਾਂ ਜਣੇ ਸੀ, ਤੇ ਉਹਨਾਂ ਨੇ ਬੜੀਆਂ ਕਿਰਪਾਨਾਂ ਮਾਰੀਆਂ ਭਾਈ ਦੇ ਲੱਤਾਂ ਤੇ।
ਕਿਉਂ ਇਹਨਾਂ
ਕਾਰਨ ਕਾਰਨ ਭਾਜੀ ਵੇਖੋ, ਜਿਹੜਾ ਚੰਗਾ ਬੰਦਾ ਹੁੰਦਾ ਨਾ, ਚੰਗੇ ਕੰਮ ਕਰਦਾ, ਉਹ ਦੁਨੀਆ ਵੇਖ ਕੇ ਸੜਦੀ ਆ, ਈਰਖਾ ਕਰਦੀ ਆ, ਤੇ ਉਹ ਈਰਖਾ ਹੀ ਕੋਈ ਕਿਤੇ ਨਾ ਕਿਤੇ ਕਾਰਨ ਆ ਭਾਈ ਹਨਾ। ਭਾਈ ਇਮਾਨਦਾਰ ਆ, ਭਲਾ ਕਰਨ ਵਾਲੇ ਭਾਈ ਮਾਰਕੀਟ ਦਾ, ਠੀਕ ਹੈ, ਸਾਰਿਆਂ ਦਾ ਕੰਮ ਉਹਨਾਂ ਦਾ ਸੁਨਿਆਰੇ ਦਾ ਵਾ।
ਕਾਹਦਾ ਕੰਮ?
ਫਿਰ ਭਾਈ ਕੋ ਪੰਜ ਸੌ ਗ੍ਰਾਮ ਗੋਲਡ ਵੀ ਦੱਸਿਆ ਜਾਂਦਾ ਸੀ ਕਿ ਕਿੰਨਾ ਮਾਲ ਹੈਗਾ ਸੀ ਭਾਈ ਦੀ ਜੇਬ 'ਚ ਹਨਾ, ਜਿਵੇਂ ਦੁਕਾਨ ਤੋਂ ਘਰ ਜਾਣਾ ਹੁੰਦਾ, ਘਰੋਂ ਦੁਕਾਨ ਤੇ ਜਾਣਾ ਹੁੰਦਾ, ਤੇ ਉਹ ਵੀ ਹੈਗਾ ਸੀ, ਤੇ ਉਹ ਵੀ ਖੋਹ ਕੇ ਲੈ ਗਏ ਆ। ਤੇ ਬੜੀ ਬੁਰੀ ਤਰੀਕੇ ਭਾਈ ਨੂੰ ਉਹਨਾਂ ਨੇ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਇਸ ਟਾਈਮ ਭਾਈ ਬਹੁਤ ਸੀਰੀਅਸ ਆ, ਐਮਰਜੈਂਸੀ 'ਚ ਹੈਗਾ, ਤੁਸੀਂ ਦੇਖਿਆ ਬਣੇ ਤੇ ਨੇ ਤੇ ਕਿਰਪਾਨਾਂ ਦੇ ਨਾਲ, ਕਿਰਪਾਨਾਂ ਦੇ ਨਾਲ।
ਕਿਹੜੀ ਚੀਜ਼ ਨਾਲ ਹਮਲਾ ਕੀਤਾ ਗਿਆ ਇਹਨਾਂ ਤੇ?
ਇਹ ਕਿਹੜਾ ਵਾ, ਅ, ਅੰਤਰਜਾਮੀ ਕਲੋਨੀ ਦੇ ਲਾਗੇ ਹੀ ਰਾਂਝੇ ਦੀ ਹਵੇਲੀ ਕਰਕੇ ਹੈਗਾ ਵਾ, ਉੱਥੇ ਭਾਈ ਘਰੋਂ ਹੀ ਨਿਕਲੇ ਸੀ ਅਜੇ ਹਨਾ, ਬਾਰਾਂ ਕੁ ਵਜੇ ਦਾ ਟਾਈਮ ਸੀ।
ਕਿੱਥੇ ਜਾ ਰਹੇ, ਬੁਲਟ ਤੇ ਕਿ
ਬੁਲਟ ਤੇ ਜਾ ਰਹੀ, ਬੁਲਟ ਤੇ ਜਾ ਰਹੀ ਤੇ ਆਪਣੀ ਦੁਕਾਨ ਤੇ ਜਾ ਰਹੀ ਤੇ
ਕਿਹੜੀ ਜਗ੍ਹਾ ਜਾ ਰਹੀ?
ਗੱਡੀ ਕਿਹੜੀ ਹੈ ਜਿਹੜੀ ਉਹਦੇ ਵਿੱਚ ਆ?
ਉਹ ਗੱਡੀ ਦਾ ਨਾਂ ਨੀਚੇ ਕਨਾ ਆਪਾਂ ਹਜੇ ਦੇਖਿਆ, ਤੇ ਵਾਈਟ ਰੰਗ ਦੀ ਗੱਡੀ ਗਈ ਆ, ਤੇ ਉਹ ਉਹਨਾਂ ਨੇ ਮਾਰੀ ਆ ਤੇ ਕਿਰਪਾਨਾਂ ਮਾਰੀਆਂ ਉਹਨਾਂ ਨੇ ਬਹੁਤ ਜ਼ਿਆਦੀਆਂ, ਲੱਤਾਂ ਤੇ ਮਾਰੀਆਂ, ਬੜੇ ਬੜੇ ਮਤਲਬ ਕਿ ਭਾਈ ਸੀਰੀਅਸ ਆ। ਮਹਾਰਾਜ ਕਿਰਪਾ ਕਰਨ, ਬਚ ਜਾਣ ਗੁਰੂ ਰਾਮਦਾਸ ਹਸਪਤਾਲ ਵਾਲਿਆਂ ਨੇ।
ਪਹਿਲਾਂ ਵੀ ਇਹਨਾਂ ਦਾ ਝਗੜਾ ਆਇਆ ਉਹ ਪਾਰਟੀ ਦੇ ਨਾਲ?
ਉਹ ਪਾਰਟੀ ਨਾਲ ਪਹਿਲੋਂ ਝਗੜਾ ਨਹੀਂ ਹੋਇਆ, ਉਹ ਪਾਰਟੀ ਦੇ ਨਾਲ ਮਤਲਬ ਕਿ ਉਹ ਇੱਕ ਹਿਸਾਬ ਦਾ ਜਿਵੇਂ ਹੁੰਦਾ ਨਹੀਂ, ਪਤਾ ਲੱਗਦਾ ਕਿ ਉਹ ਬੰਦਾ ਇਹਨਾਂ ਨੂੰ ਮਾਰਨਾ ਚਾਹੁੰਦਾ ਵਾ, ਕਰਨਾ ਚਾਹੁੰਦਾ ਵਾ, ਤੇ ਭਾਈ ਨੇ ਉਹਦੀ ਦਰਖਾਸਤ ਵੀ ਥਾਣੇ ਦਿੱਤੀ ਸੀ, ਤੇ ਉਹ ਥਾਣੇ ਦਰਖਾਸਤ ਦੇ ਕੇ ਫਿਰ ਮਾਰਕੀਟ ਵਾਲਿਆਂ ਦੇ ਵਿੱਚ ਬਹਿ ਕੇ ਉਹਨਾਂ ਦਾ ਰਾਜੀਨਾਮਾ ਹੋ ਗਿਆ ਕਿ ਨਹੀਂ ਜੀ ਹਨਾ, ਤੇ ਉਹਨਾਂ ਨੇ ਉਹ ਗੱਲ ਉਸ ਟਾਈਮ ਤੇ ਮਹੀਨਾ ਹੋ ਗਿਆ ਪੁਰਾਣੀ ਗੱਲ, ਤੇ ਉਹਨੂੰ ਠੰਡੀ ਕਰ ਲਿਆ, ਠੀਕ ਹੈ ਨਾ। ਹੁਣ ਉਹਨਾਂ ਨੇ ਪਲਾਨ ਕਰਕੇ ਤੇ ਭਾਈ ਨੂੰ ਪੂਰਾ ਮਾਰਨ ਦੀ ਕੋਸ਼ਿਸ਼ ਕੀਤੀ ਆ, ਤੇ ਭਾਈ ਦੀ ਐਟਮ ਹਾਲਤ ਬਹੁਤ ਬੁਰੀ ਆ। ਤੇ ਦੇਖਿਆ ਵਿੱਕੀ ਕੰਡਾ ਹੈਗਾ ਵਾ, ਕਿ ਨਾਮ ਐਕਸ ਕਾਉਂਸਲਰ, ਤੇ ਉਹਦੇ- ਉਹਦਾ ਕੰਮ ਤੇ ਕੋਈ ਨਹੀਂ ਕਰਦਾ, ਉਹ ਕਹਿੰਦਾ ਇਸ ਤਰ੍ਹਾਂ ਹੀ ਸਮੈਕੀਆ ਹੈਗਾ ਵਾ, ਵਿਹਲਾ ਤੁਰਿਆ ਫਿਰਦਾ ਵਾ, ਕਦੀ ਕਿਸੇ ਕੋ ਪੈਸੇ ਮੰਗ ਲਏ, ਕਦੀ ਕਿਸੇ ਕੋ ਪੈਸੇ ਮੰਗ ਲਏ, ਇਸ ਤਰ੍ਹਾਂ ਹੀ ਆ।
ਹੈਗੇ ਕੌਣ ਨੇ ਜਿਨ੍ਹਾਂ ਨੇ ਹਮਲਾ ਕੀਤਾ? ਕਾਹਦਾ ਕੰਮ ਉਹਨਾਂ ਦਾ?
ਭਾਈ ਕੋ ਵੀ ਇੱਕ ਦੋ ਵਾਰੀ ਪੈਸੇ ਮੰਗਣ ਆਇਆ, ਪੈਸੇ ਮੰਗਣ ਕਰਕੇ ਵੀ ਭਾਈ ਨੇ ਉਹਨੂੰ ਭਜਾਇਆ ਕਿ ਭਰਾ ਅਸੀਂ ਮਿਹਨਤੀ ਬੰਦੇ, ਅਸੀਂ ਤੈਨੂੰ ਕਿੱਥੋਂ ਪੈਸੇ ਦੇ ਦਈਏ ਬਾਰ-ਬਾਰ। ਉਹਨੂੰ ਇਸ ਗੱਲ ਦੀ ਵੀ ਅੱਗ ਲੱਗੀ ਕਿ ਮੇਰੀ ਬੇਇੱਜ਼ਤੀ ਕਿਉਂ ਕੀਤੀ ਹੈ ਯਾਰ? ਬੇਇੱਜ਼ਤੀ ਅਸੀਂ ਕਿਹੜਾ ਕੋਈ ਉਹ ਥੋੜੀ ਕਿ ਸਾਡੇ ਕੋਲ ਫ੍ਰੀ ਦੇ ਪੈਸੇ, ਅਸੀਂ ਤੇ ਦਸ ਰੁਪਏ ਵੀ ਨਹੀਂ ਕਿਸੇ ਨੂੰ ਫ੍ਰੀ ਦੇ ਦੇ ਸਕਦੇ। ਤੇ ਉਹ ਤੇ ਪੁਲਿਸ ਨਹੀਂ ਜੇ ਹਜੇ ਤੱਕ ਪਹੁੰਚੀ, ਪੁਲਿਸ ਠੰਡੀ ਆ ਤੇ ਬੰਦੇ ਵੀ ਆਜ਼ਾਦ ਤੁਰੇ ਫਿਰਦੇ ਆ।
ਪੁਲਿਸ ਪਹੁੰਚੀ? ਪੁਲਿਸ ਨੇ ਕੀ?
ਇ- ਇੰਨਾ ਵੱਡਾ ਐਕਸੀਡੈਂਟ ਹੋਏ ਕਿਹੜਾ ਸ਼ਹਿਰ ਦੇ ਵਿੱਚ।
ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ ਜੀ?
ਕਾਰਵਾਈ ਹੁਣ ਜਿਹੜਾ ਬੰਦਾ ਇੰਨਾ ਦਿਲ ਰੱਖਦਾ ਵਾ, ਇਹਦਾ ਮਤਲਬ ਕਿ ਉਹਦਾ ਕਿਤੇ ਨਾ ਕਿਤੇ ਮਿਲੀ ਭੁਗਤ ਹੋਊਗੀ ਕਿਸੇ ਦੇ ਨਾਲ।
ਟਾਹਲੀਵਾਲ ਚੌਂਕ ਦੇ ਵਿੱਚ ਗੋਲੀ ਚੱਲਣ ਤੋਂ ਬਚਾਈ ਗਈ ਹੈ ਪੁਲਿਸ, ਉਹ ਮੌਕੇ ਤੇ ਨਾ ਪਹੁੰਚਦੀ ਤਾਂ ਵੱਡੀ ਘਟਨਾ ਉਦੋਂ ਵੀ ਹੋ ਸਕਦੀ।
ਹਾਂ। ਹਾਂ। ਹਾਂ, ਤੇ ਹੁਣ ਵੀ ਪੁਲਿਸ ਮੌਕੇ ਤੇ ਪਹੁੰਚੇ, ਉਹਨਾਂ ਨੂੰ ਫੜੇ, ਬੰਦਿਆਂ ਨੂੰ ਅੰਦਰ ਸੁੱਟੇ ਫੜ ਕੇ, ਤੇ ਉਹਨਾਂ ਨੂੰ ਮੈਂ ਕਹਿੰਦਾ ਕਿ ਨਾ ਉਹਨਾਂ ਦੇ ਹੱਥ ਵੱਢ ਦੇਣੇ ਚਾਹੀਦੇ ਇਸ ਤਰ੍ਹਾਂ ਜਿਸ ਤਰ੍ਹਾਂ ਉਹ ਸ਼ਰੇਆਮ ਤੁਰੇ ਫਿਰਦੇ, ਕਿੰਨੀ ਵੱਡੀ ਗੁੰਡਾਗਰਦੀ ਆ। ਇਹ ਤੇ ਮੰਨ ਲਓ ਅਸੀਂ ਬਿਆਨ ਦੇ ਰਹੇ ਆ, ਉਹਨਾਂ ਨੂੰ ਤੇ ਸਾਡੇ ਬਿਆਨ ਵੀ ਚੁਭਣੇ ਆ ਕਿ ਆਹ ਬੰਦਾ ਇਕੱਲਾ ਬਿਆਨ ਦੇ ਰਿਹਾ, ਕਰ ਰਿਹਾ, ਠੀਕ ਹੈ ਨਾ, ਉਹ ਤੇ ਕੱਲ ਨੂੰ ਸਾਡੇ ਦੁਆਲੇ ਹੋ ਜਾਊਗਾ ਫਿਰ, ਇਹੋ ਜਿਹਾ ਬਦਮਾਸ਼ ਬੰਦਾ।
ਠੀਕ ਠੀਕ।
ਠੀਕ ਹੈ ਨਾ?